ਸਰ, ਅੱਜ ਦੇ ਇਸ ਆਪਰੇਸ਼ਨ ਦਾ ਮੁਤੱਲਕ ਥੋੜ੍ਹਾ ਦੱਸੋ। ਉਹ ਲੋਗੋ ਥੱਲੇ ਕਰ ਯਾਰ, ਉਹ ਲੋਗੋ ਵੀਰੇ ਥੱਲੇ ਕਰ। ਹਾਂਜੀ ਜੀ ਸਰ।
ਜੀ, ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਅਸੀਂ ਆਪਰੇਸ਼ਨ ਪ੍ਰਹਾਰ 2.0 ਚਲਾਇਆ ਸੀਗਾ, ਉਸੇ ਲੜੀ ਦੇ ਵਿੱਚ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਜਿਹੜੇ ਸਾਡੇ ਕਾਸੋ ਆਪਰੇਸ਼ਨ ਚੱਲ ਰਹੇ ਹੈ, ਫਲੈਗ ਮਾਰਚਸ ਚੱਲ ਰਹੇ ਹੈ ਤੇ ਅਸੀਂ ਡੋਮੀਨੇਸ਼ਨ ਜਿਹੜੀ ਹੈਗੀ ਉਹ ਵਧਾ ਰਹੇ ਹਾਂ ਤੇ ਵਿਜ਼ਿਬਿਲਿਟੀ ਆਫ ਫੋਰਸ ਵਧਾ ਰਹੇ ਹਾਂ, ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਰੇਲਵੇ ਸਟੇਸ਼ਨ ਤੇ ਕਾਸੋ ਕਰਾ ਰਹੇ ਹਾਂ। ਜਿਵੇਂ ਕਿਹਾ ਸੀਗਾ ਕਿ ਜਿਹੜਾ ਇਸ ਤਰ੍ਹਾਂ ਦੇ ਆਪਰੇਸ਼ਨ ਹੈ, ਉਹਨਾਂ ਨੂੰ ਇਸੇ ਤਰ੍ਹਾਂ ਬਰਕਰਾਰ ਰੱਖਿਆ ਜਾਏਗਾ। ਅੱਜ ਬਟਾਲਾ ਪੁਲਿਸ ਸਟੇਸ਼ਨ ਦੇ ਉੱਤੇ ਮੈਂ ਆਪ, ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਨਾਲ ਸਾਡੇ ਨਾਲ ਜੀਆਰਪੀ ਦੀ ਵੀ ਫੋਰਸ ਹੈਗੀ ਆ, ਅਸੀਂ ਇੱਥੇ ਕਾਸੋ ਕੀਤਾ ਹੈਗਾ ਤੇ ਇਹ 1 ਵਜੇ ਸਟਾਰਟ ਕੀਤਾ ਸੀਗਾ ਤੇ 3 ਵਜੇ ਤੱਕ ਜਿਹੜਾ ਹੈਗਾ ਇੱਥੇ ਅਸੀਂ ਚੈਕਿੰਗ ਕਰਾਂਗੇ। ਤੇ ਇਹਦੇ ਨਾਲ ਨਾਲ ਜਿਹੜੀਆਂ ਬਾਕੀ ਸਬ ਡਿਵੀਜ਼ਨ ਹੈਗੀਆਂ, ਉੱਥੇ ਵੀ ਜਿਹੜੀ ਹੈਗੀ ਸਾਡੀ ਚੈਕਿੰਗ ਚੱਲਦੀ ਪਈ ਹੈ ਡੀਐਸਪੀ ਸਾਹਿਬਾਨ ਵੱਲੋਂ। ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੇ ਵੀ ਸਾਡੇ ਹੋਰ ਜਿਵੇਂ ਬੱਸ ਸਟੈਂਡ ਹੈ, ਜੋ ਸੈਂਸਿਟਿਵ ਪੁਆਇੰਟਸ ਹੈਗੇ ਨੇ, ਤੇ ਉਹਨਾਂ ਦੇ ਵੀ ਅਸੀਂ ਜਿਹੜੀ ਰੂਟੀਨ ਦੇ ਵਿੱਚ ਚੈਕਿੰਗ ਚਲਾਉਂਦੇ ਰਹਾਂਗੇ।
ਸਰ, ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਜਾਂਦਾ ਹੈ? ਕਿਸ ਕਿਸ ਚੀਜ਼ ਦੇ ਉੱਤੇ ਧਿਆਨ ਨਾਲ ਨਿਗਰਾਨੀ ਰੱਖੀ ਜਾਂਦੀ ਹੈ?
ਇਹ ਦੇਖੋ ਜੀ, ਅਸੀਂ ਇਹ ਸਟਾਰਟ ਕਰਨ ਤੋਂ ਪਹਿਲਾਂ ਇਹ ਸਾਰੀਆਂ ਫੋਰਸ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਹਦਾਇਤ ਦੇਣੀ ਚਾਹਾਂਗਾ ਕਿ ਜਿਵੇਂ ਕੋਈ ਬੱਸ ਸਟੈਂਡ ਹੈ, ਕੋਈ ਰੇਲਵੇ ਸਟੇਸ਼ਨ ਹੈ ਜਾਂ ਕੋਈ ਹੋਰ ਕੋਈ ਭੀੜ ਭੜੱਕੇ ਵਾਲੀ ਜਗ੍ਹਾ ਹੈਗੀ ਹੈ, ਤਾਂ ਉੱਥੇ ਕੋਈ ਵੀ ਲਵਾਰਿਸ ਵਸਤੂ ਪਈ ਹੈ, ਉਹਨੂੰ ਛੇੜਨਾ ਨਹੀਂ ਹੈਗਾ। ਉੱਥੇ ਦੇਖੋ ਕੌਣ ਅਫੀਸ਼ੀਅਲ ਉੱਥੇ ਪੋਸਟਡ ਹੈ, ਉਹਨੂੰ ਇਨਫੋਰਮ ਕਰੋ। ਇਸੇ ਤਰੀਕੇ ਨਾਲ ਜਿੱਥੇ ਅਸੀਂ ਪਬਲਿਕ ਨੂੰ ਇੱਥੇ ਦੱਸਿਆ ਹੈਗਾ, ਦੂਜਾ ਸਾਡੀ ਫੋਰਸ ਵੱਲੋਂ ਵੀ ਇਹੀ ਹੈਗਾ ਕਿ ਜੇ ਕੋਈ ਸ਼ੱਕੀ ਵਿਅਕਤੀ ਹੈਗਾ ਜਾਂ ਕੋਈ ਇਸ ਤਰ੍ਹਾਂ ਦਾ, ਉਹਨੂੰ ਅਸੀਂ ਚੈੱਕ ਕੀਤਾ ਤੇ ਪ੍ਰੋਪਰਲੀ ਅਸੀਂ ਜਿਹੜੀ ਐਂਟੀ ਸੈਬੋਟਾਜ ਚੈਕਿੰਗ ਵੀ ਕਰਾਵਾਂਗੇ। ਤੇ ਦੂਜਾ ਇਹ ਹੈ ਕਿ ਕਈ ਵਾਰੀ ਯਾਤਰੀਆਂ ਨੂੰ ਪਰੇਸ਼ਾਨੀ ਹੁੰਦੀ ਹੈ, ਤਾਂ ਮੈਂ ਇਹ ਗੁਜ਼ਾਰਿਸ਼ ਕਰਾਂਗਾ ਕਿ ਜਿੱਥੇ ਵੀ ਸਾਡੀ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਵੇ ਤੇ ਸਾਡਾ ਪੂਰਾ ਕੋਆਪਰੇਸ਼ਨ ਦਿੱਤਾ ਜਾਵੇ।
ਸਰ, ਉਹ ਚਾਹੇ ਕਾਸੋ ਆਪਰੇਸ਼ਨ ਹੋਵੇ ਜਾਂ ਪ੍ਰਹਾਰ ਹੋਵੇ, ਇਹਦੇ ਤਹਿਤ ਬਟਾਲਾ ਪੁਲਿਸ ਨੂੰ ਕਿੰਨਾ ਕੁ ਫਾਇਦਾ ਜਾਂ ਕਿੰਨਾ ਕੁ ਲਾਭ ਮਿਲਿਆ ਹੈ ਵਿਰੋਧੀਆਂ ਦੇ ਉੱਤੇ, ਜਿਹੜੇ ਕ੍ਰਾਈਮ ਦੇ ਉੱਤੇ ਨਕੇਲ ਕੱਸਣ ਤੇ?
ਦੇਖੋ ਜੀ, ਸਾਡੇ ਜਿਹੜੇ ਆਪਰੇਸ਼ਨ ਪ੍ਰਹਾਰ ਹੈ ਉਹ ਦੋ ਚੱਲੇ ਹੈਗੇ ਆ ਤੇ ਦੋ ਦੇ ਵਿੱਚ 300 ਤੋਂ ਜ਼ਿਆਦਾ ਗ੍ਰਿਫਤਾਰੀਆਂ ਜਿਹੜੀਆਂ ਬਟਾਲਾ ਪੁਲਿਸ ਨੇ ਕੀਤੀਆਂ ਹੈਗੀਆਂ। ਤੇ ਜਿੱਦਾਂ ਤੁਸੀਂ ਦੇਖਿਆ ਹੈਗਾ ਕਿ ਬਹੁਤ ਜ਼ਿਆਦਾ ਹੀਨੀਅਸ ਕ੍ਰਾਈਮ ਦੇ ਮੁਕੱਦਮਿਆਂ ਦੇ ਵਿੱਚ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਹੈ। ਜਿੱਦਾਂ ਆਪਰੇਸ਼ਨ ਪ੍ਰਹਾਰ 2 ਦੇ ਵਿੱਚ ਮਰਡਰ ਦੇ ਦੋਸ਼ੀ ਵੀ ਗ੍ਰਿਫਤਾਰ ਹੋਏ ਸੀਗੇ। ਤਾਂ ਇਹ ਸਾਨੂੰ ਪਬਲਿਕ ਵੱਲੋਂ ਵੀ ਫੀਡਬੈਕ ਹੈ, ਜਿਹੜੇ ਇਸ ਤਰ੍ਹਾਂ ਦੇ ਆਪਰੇਸ਼ਨ ਹੈ ਉਹ ਚੱਲਦੇ ਰਹਿਣੇ ਚਾਹੀਦੇ ਆ। ਇਹਦੇ ਨਾਲ ਵਿਜ਼ਿਬਿਲਿਟੀ ਆਫ ਫੋਰਸ ਤੇ ਪਬਲਿਕ ਦਾ ਕੌਨਫੀਡੈਂਸ ਜਿਹੜਾ ਹੈਗਾ ਉਹ ਵੀ ਪੁਲਿਸ ਦੇ ਵਿੱਚ ਵੱਧਦਾ ਹੈਗਾ।
ਪਬਲਿਕ ਦਾ ਕਿੰਨਾ ਕੁ ਸਾਥ ਮਿਲਿਆ?
ਪਬਲਿਕ ਦੀ ਸਾਨੂੰ ਬਹੁਤ ਕੋਆਪਰੇਸ਼ਨ ਮਿਲ ਰਹੀ ਹੈ। ਮੈਨੂੰ ਪਰਸਨਲੀ ਆ ਕੇ ਆਫਿਸ ਦੇ ਵਿੱਚ ਵੀ ਲੋਕ ਮਿਲਦੇ ਆ। ਜਦੋਂ ਸਾਡੇ ਡੀਐਸਪੀ ਸਾਹਿਬਾਨ, ਐਸਪੀ ਸਾਹਿਬਾਨ ਜਦੋਂ ਆਪਣੀ ਡਿਊਟੀ ਨਿਭਾਉਂਦੇ ਆ, ਤਾਂ ਉੱਥੇ ਆ ਕੇ ਵੀ ਜਿਹੜੇ ਲੋਕ ਹੈ ਆਪਣਾ ਫੀਡਬੈਕ ਦੇ ਰਹੇ ਆ ਕਿ ਇਸ ਤਰ੍ਹਾਂ ਦੀ ਡੋਮੀਨੇਸ਼ਨ ਜਿਹੜੀ ਹੈਗੀ ਆ ਉਹ ਕੰਟੀਨਿਊਸਲੀ ਚੱਲਦੀ ਰਹਿਣੀ ਚਾਹੀਦੀ।
ਲੱਗਦਾ ਐਸੇ ਆਪਰੇਸ਼ਨਾਂ ਦੇ ਨਾਲ ਜਾਂ ਐਸੇ ਬਟਾਲਾ ਪੁਲਿਸ ਦਾ ਜੋ ਸਾਥ ਮਿਲਿਆ ਪਬਲਿਕ ਨੂੰ, ਪਬਲਿਕ ਦਾ ਵੀ ਮਨੋਬਲ ਉੱਚਾ ਹੁੰਦਾ?
ਬਿਲਕੁਲ ਜੀ, ਪਬਲਿਕ ਦਾ ਮਨੋਬਲ ਉੱਚਾ ਹੁੰਦਾ ਹੈਗਾ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿੱਥੇ ਜਿਵੇਂ ਕਿ ਈਵਨਿੰਗ ਦੇ ਵਿੱਚ ਸਾਨੂੰ ਪਹਿਲਾਂ ਲੱਗਦਾ ਸੀ ਕਿ ਕੋਈ ਜ਼ਿਆਦਾ ਸ਼ਰਾਰਤ ਹੁੰਦੀ ਹੈ, ਕੋਈ ਸਨੈਚਿੰਗ ਦੀ ਘਟਨਾ ਵਾਪਰ ਜਾਂਦੀ ਹੈ, ਅਸੀਂ ਬਟਾਲਾ ਸਿਟੀ ਦੇ ਵਿੱਚ ਘੱਟੋ ਘੱਟ 100 150 ਬੰਦੇ ਨਾਲ ਡੇਲੀ ਡੋਮੀਨੇਸ਼ਨ ਕਰਦੇ ਹਾਂ। ਉਹਦਾ ਸਾਡਾ ਟਾਈਮ ਫਿਕਸ ਨਹੀਂ ਹੁੰਦਾ ਹੈਗਾ। ਤੇ ਹੁਣ ਅਸੀਂ ਜਿਹੜੀ ਇਹ ਡੋਮੀਨੇਸ਼ਨ ਆ ਮਾਰਨਿੰਗ ਦੇ ਵਿੱਚ ਵੀ ਸਟਾਰਟ ਕਰਤੀ ਹੈ। ਤੁਸੀਂ ਦੇਖ ਰਹੇ ਹੋ ਆਫਟਰਨੂਨ ਦਾ ਟਾਈਮ ਹੈ ਤੇ ਅਸੀਂ ਕਾਸੋ ਆਪਰੇਸ਼ਨ ਜਿਹੜਾ ਹੈਗਾ ਰੇਲਵੇ ਸਟੇਸ਼ਨ ਤੇ ਚਲਾ ਰਹੇ ਹਾਂ ਤੇ ਇਹਦੇ ਨਾਲ ਪਬਲਿਕ ਦਾ ਜਿਹੜਾ ਕੌਨਫੀਡੈਂਸ ਹੈ ਉਹ ਪੂਰਾ ਵੱਧਦਾ ਪਿਆ।